ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤਾਂ ਦੋਸਤੋ, ਅੱਜ ਆਪਣਾ ਕਣਕ ਵੱਢਣ ਦਾ ਦੂਜਾ ਦਿਨ, ਕਿਉਂ ਕੱਲ੍ਹ ਆਪਾਂ ਲੇਬਰ ਲਾਈ ਸੀ ਨਾਲ ਤੇ ਨਾਲ ਆਪ ਲੱਗੇ ਰਹੇ ਸੀ ਤੇ ਕਣਕ ਵੱਢੀ ਸੀ 4 ਕਨਾਲਾਂ। ਕਨਾਲ ਇੱਕ ਕਣਕ ਆਪਣੀ ਰਹਿ ਗਈ ਸੀ ਵੱਢਣ ਵਾਲੀ, ਤੇ ਉਹ ਫਿਰ ਅੱਜ ਆਪਾਂ ਲੇਬਰ ਨਹੀਂ ਲੈ ਕੇ ਆਏ, ਕਿਉਂਕਿ ਕਨਾਲ ਕਣਕ ਆ ਤੇ ਤਿੰਨ ਮੈਂਬਰ ਹੈਗੇ ਆਪਾਂ ਘਰ ਦੇ, ਤੇ ਆਪਾਂ ਆਪ ਹੀ ਵੱਢਾਂਗੇ। ਤੇ ਦੇਖਦੇ ਆਂ ਅੱਜ ਦਾ ਦਿਨ ਆਪਣਾ ਕਿੱਦਾਂ ਦਾ ਗੁਜ਼ਰਦਾ ਹੈ। ਵੀਡੀਓ ਨਾਲ ਤੁਸੀਂ ਜੁੜ ਕੇ ਰਹਿਣਾ ਵਾ। ਤੇ ਆਪਾਂ ਵੱਢਦੇ ਆਂ ਹੁਣੇ ਕਣਕ। ਪਹਿਲਾਂ ਆਪਾਂ ਇੱਧਰ ਪੱਠਿਆਂ ਦੇ ਵਿੱਚੋਂ ਦਾਤਰੀ ਲੱਭ ਲਈਏ, ਕਿਉਂਕਿ ਇੱਕ ਦਾਤਰੀ ਆਪਣੇ ਪੱਠਿਆਂ ਦੇ ਵਿੱਚ ਹੀ ਹੁੰਦੀ ਆ, ਤਾਂ ਇਸ ਕਰਕੇ ਉਹ ਦਾਤਰੀ ਆਪਾਂ ਲੱਭ ਕੇ ਤੇ ਵੱਢਾਂਗੇ ਕਣਕ। ਤਾਂ ਕੱਲ੍ਹ ਜਿਹੜੀ ਕਣਕ ਵੱਢੀ ਗਈ ਸੀ, 4 ਕਨਾਲਾਂ ਵੱਢੀ ਗਈ ਸੀ, ਜੇਕਰ ਵਿੱਚ ਤੱਲੀ ਨਾ ਹੁੰਦੀ ਕਣਕ ਦੇ ਵਿੱਚ, ਤਾਂ ਫਿਰ ਕਨਾਲ ਜਿਹੜੀ ਆਪਣੀ ਰਹਿ ਗਈ ਸੀ, ਉਹ ਵੀ ਟਾਈਮ ਨਾਲ ਵੱਢੀ ਜਾਣੀ ਸੀ। ਦਾਤਰੀ ਆਪਣੀ ਪੱਠਿਆਂ 'ਚ ਨਹੀਂ ਪਈ ਸੀ, ਕਿਉਂਕਿ ਪੱਠਿਆਂ 'ਚੋਂ ਪਹਿਲਾਂ ਹੀ ਮੇਰੇ ਫਾਦਰ ਸਾਹਿਬ ਦਾਤਰੀ ਲੈ ਗਏ ਸੀ ਚੱਕ ਕੇ। ਤੇ ਕੱਲ੍ਹ ਆਪਾਂ ਉਹਨਾਂ ਨੂੰ ਕਣਕ ਵਾਸਤੇ ਨਹੀਂ ਆਖਿਆ ਸੀ, ਤੇ ਆਖਿਆ ਆਪਾਂ ਅੱਜ ਵੀ ਨਹੀਂ। ਤਾਂ ਕਨਾਲ ਇੱਕ ਕਣਕ ਸੀਗੀ, ਤਾਂ ਉਹ ਆਪ ਹੀ ਆ ਗਏ ਸੀ ਖੇਤ, ਸਵੇਰ ਟਾਈਮ ਨਾਲ ਹੀ ਆ ਗਏ ਸੀ। ਤੇ ਆਪਾਂ ਹੁਣ ਆਏ ਆਂ ਉਹਨਾਂ ਦੀ ਚਾਹ ਲੈ ਕੇ ਪਿੱਛੇ ਤੇ ਪਾਣੀ ਲੈ ਕੇ ਆਏ ਆਂ। ਤੇ ਕਣਕ ਵੀ ਆਪਣੀ ਉਹਨਾਂ ਨੇ ਕਾਫੀ ਵੱਢ ਲਈ ਆ, ਤਾਂ ਬਾਕੀ ਜੋ ਰਹਿ ਗਈ ਆ, ਉਹ ਆਪਾਂ ਰਲ ਮਿਲ ਕੇ ਵੱਢਾਂਗੇ ਕਣਕ। ਤੇ ਆਹ ਕਣਕ ਉਹਨਾਂ ਨੇ ਵੱਢੀ ਆ, ਤੇ ਆਹ ਪਿੱਛੇ ਥੋੜ੍ਹੀ ਕਣਕ ਰਹਿ ਗਈ ਜੋ ਵੱਢਣ ਵਾਲੀ। ਤੇ ਜੇਕਰ ਵਧੀਆ ਹਵਾ ਚੱਲਦੀ ਰਹੀ ਤਾਂ ਇਹ ਵੀ ਆਪਾਂ ਜਲਦੀ ਵੱਢ ਕੇ ਫ੍ਰੀ ਹੋ ਜਾਵਾਂਗੇ, ਤੇ ਉਸ ਤੋਂ ਬਾਅਦ ਆਪਣਾ ਬੰਨ੍ਹਣ ਵਾਲਾ ਕੰਮ ਰਹਿ ਜਾਏਗਾ। ਤਾਂ ਉਹ ਫਿਰ ਜਦੋਂ ਮੌਸਮ ਠੰਡਾ ਹੋਏਗਾ ਤਾਂ ਉਦੋਂ ਵੱਢ ਲਾਂਗੇ। ਤੇ ਇੱਧਰ ਵੀ ਕਾਫੀ ਕਣਕ ਵੱਢੀ ਪਈ ਆ, ਤੇ ਕਣਕ ਦੇ ਵਿੱਚ ਉੱਧਰ ਆਪਣੇ ਤੱਲੀ ਜ਼ਿਆਦਾ ਸੀ ਤੇ ਇੱਧਰ ਆਪਣੇ ਬਰਸੀਮ ਦੇ ਪੱਠੇ ਆ ਗਏ। ਤਾਂ ਦੇਖਦੇ ਹਾਂ ਹੁਣ ਇਹ ਕਣਕ ਆਪਣੀ ਕਿੱਦਾਂ ਵੱਢੀਚਦੀ ਹੈ।
ਤੇ ਆ ਜਾਓ, ਵੱਢਦੇ ਆਪਾਂ ਕਣਕ। ਤਾਂ ਵਾਹਿਗੁਰੂ ਦਾ ਲੈ ਕੇ ਨਾਮ, ਕਰਕੇ ਉਸ ਗੁਰੂ ਨੂੰ ਯਾਦ ਤੇ ਕਰਦੇ ਆਪਾਂ ਕਣਕ ਵੱਢਣ ਦਾ ਕੰਮ ਸਟਾਰਟ। ਤਾਂ ਦੇਖਦੇ ਹਾਂ ਕਿਵੇਂ ਦਾਤਰੀ ਚੱਲਦੀ ਹੈ। ਤਾਂ ਕਣਕ ਆਪਣੀ ਬਹੁਤ ਹੀ ਵਧੀਆ ਹੈ, ਪਰ ਦਾਤਰੀ ਆਪਣੀ ਦੇ ਦੰਦੇ ਬਹੁਤ ਘੱਟ ਹੈਗੇ ਆ, ਤਾਂ ਇਸ ਕਰਕੇ ਥੋੜ੍ਹਾ ਘੱਟ ਆਪਣੇ ਕੰਮ ਹੋ ਰਿਹਾ ਹੈ। ਤਾਂ ਫਿਰ ਵੀ ਉਮੀਦ ਹੈ ਕਿ ਘੰਟੇ ਡੇਢ ਤੱਕ ਆਪਾਂ ਜੋ ਵੀ ਕਣਕ ਰਹਿੰਦੀ ਹੈ, ਉਹ ਵੱਢ ਕੇ ਤੇ ਫ੍ਰੀ ਹੋ ਜਾਵਾਂਗੇ। ਤਾਂ ਤੁਸੀਂ ਦੇਖ ਹੀ ਰਹੇ ਹੋ, ਕੱਲ੍ਹ ਆਪਾਂ ਵੀਡੀਓ ਨਹੀਂ ਬਣਾ ਪਾਏ ਕਿਉਂਕਿ ਆਪਣੇ ਨਾਲ ਕੈਮਰਾਮੈਨ ਨਹੀਂ ਸੀਗੇ। ਇੱਕ ਪਾਥ ਆਪਣੀ ਲਹਿ ਗਈ ਆ। ਆਹ ਪਿੱਛੇ ਵੱਢੀ ਹੋਈ ਕਣਕ ਦੇਖ ਸਕਦੇ ਹੋ, ਇਹ ਆਪਾਂ ਵੱਢ ਕੇ ਆਏ ਆ ਤੇ ਇੱਥੇ ਆ ਕੇ ਆਪਣੀ ਖਤਮ ਹੋ ਗਈ ਆ। ਤੇ ਆਹ ਇੰਨੇ ਕੁ ਜਗ੍ਹਾ 'ਚ ਤਾਂ ਆਪਾਂ ਨੂੰ ਐਂ ਹੀ ਲੱਗਦਾ ਕਿ ਜਿਵੇਂ ਆਪਣੀ ਬੀਜੀ ਕਣਕ ਆ ਤੇ ਹੋਏ ਪੱਠੇ ਆ। ਤੇ ਉਹ ਪਾਥ ਆਪਣੀ ਜਲਦੀ ਲੱਗ ਜਾਣੀ ਸੀ ਸਿਰੇ, ਪਰ ਪੱਠੇ ਵਿੱਚ ਜ਼ਿਆਦਾ, ਤੇ ਦੂਸਰੀ ਗੱਲ ਕਿ ਪਾਣੀ ਵਿੱਚ ਹੈਗਾ ਸੀ, ਜਿਹਦੇ ਕਰਕੇ ਜਗ੍ਹਾ ਗਿੱਲੀ ਸੀ ਤੇ ਗਿੱਲੀ ਜਗ੍ਹਾ ਤੇ ਧਿਆਨ ਨਾਲ ਵੱਢਣੀ ਪਈ ਹੈ। ਜੇਕਰ ਜਲਦਬਾਜ਼ੀ ਕਰਦੇ ਤਾਂ ਮਿੱਟੀ ਨਾਲ ਆਉਣੀ ਸੀ। ਤਾਂ ਇਸ ਤਰ੍ਹਾਂ ਕੋਈ ਨਾ ਕੋਈ ਅੜਿੱਕਾ ਲੱਗ ਹੀ ਜਾਂਦਾ ਹੈ ਕੰਮ ਕਰਨ ਦੇ ਵਿੱਚ। ਜਿਵੇਂ ਕੱਲ੍ਹ ਆਪਾਂ ਵੱਢੀ ਗਈ ਤਾਂ ਵਿੱਚ ਤੱਲੀ ਆਉਂਦੀ ਗਈ, ਅੱਜ ਇੱਧਰ ਪੱਠੇ ਆ ਗਏ। ਚਲੋ ਪੱਠੇ ਵੀ ਆਪਾਂ ਨਾਲ ਦੀ ਨਾਲ ਵੱਢ ਦਿੰਦੇ ਅਗਰ ਸੁੱਕੀ ਜਗ੍ਹਾ ਹੁੰਦੀ ਤਾਂ, ਪਰ ਜਗ੍ਹਾ ਵੀ ਗਿੱਲੀ ਸੀ ਤਾਂ ਜਿਹਦੇ ਕਰਕੇ ਹੌਲੇ ਹੌਲੇ ਆਪਾਂ ਨੂੰ ਇੱਥੋਂ ਵਿੱਚੋਂ ਸਿੱਟੇ ਚੁਗਣੇ ਪਏ ਆ। ਪੱਠੇ ਤੁਹਾਨੂੰ ਨਜ਼ਰ ਆਉਂਦੇ ਹੋਣੇ ਆ ਥੱਲੇ। ਤਾਂ ਰਹਿ ਗਈ ਥੋੜ੍ਹੀ ਕਣਕ ਆਪਣੀ, ਉਹ ਵੀ ਘੰਟੇ ਡੇਢ ਤੱਕ ਉਮੀਦ ਹੈ ਕਿ ਕੰਮ ਫਤਿਹ ਹੋ ਜਾਏਗਾ। ਕਣਕ ਆਪਣੀ ਵੱਢੀ ਗਈ। ਆਪਾਂ ਤਾਂ ਸੀ ਕਿ 2 ਘੰਟੇ ਲੱਗ ਹੀ ਜਾਣਗੇ, ਪਰ ਘੰਟੇ ਦੇ ਵਿੱਚ ਹੀ ਕੰਮ ਫਤਿਹ ਹੋ ਗਿਆ। ਟਾਈਮ ਹੋ ਗਿਆ 11:30 ਦਾ। ਉਮੀਦ ਸੀ ਕਿ 12:30 ਵਜੇ ਫ੍ਰੀ ਹੋਵਾਂਗੇ, ਪਰ ਕਹਿੰਦੇ ਆ ਨਾ ਕਿ ਅਗਰ ਹਿੰਮਤ ਕਰੇ ਇਨਸਾਨ ਤੋ ਸਹਾਇਤਾ ਕਰੇ ਭਗਵਾਨ, ਕਿ ਵਾਹਿਗੁਰੂ ਸਹਾਇਤਾ ਪੂਰੀ ਕਰਦਾ ਜੇ ਬੰਦਾ ਆਪ ਹਿੰਮਤ ਕਰੇ ਤਾਂ।
ਤਾਂ ਬਾਕੀ ਫਾਦਰ ਸਾਹਿਬ ਨੇ ਕੰਮ ਬਹੁਤ ਖਿੱਚਿਆ, ਕਿਉਂਕਿ ਸੁਬਹ ਵੀ ਉਹ ਜਲਦੀ ਆ ਗਏ ਸੀ ਤੇ ਘੰਟਾ ਡੇਢ ਉਹਨਾਂ ਪਹਿਲਾਂ ਵੀ ਲਾਇਆ ਸੀ ਤੇ ਉਹਦੇ ਨਾਲ ਵੀ ਕੰਮ ਕਾਫੀ ਖਿੱਚਿਆ ਗਿਆ ਸੀ ਤੇ ਹੁਣ ਵੀ ਨਾਲ ਹੀ ਲੱਗੇ ਰਹੇ ਆ ਤੇ ਹੁਣ ਵੀ ਉਹਨਾਂ ਕਾਫੀ ਕੰਮ ਖਿੱਚ ਲਿਆ ਸੀ। ਤੇ ਆਪਣਾ ਵੀ ਚਲੋ ਜਿੰਨਾ ਕੁ ਸੰਯੋਗ ਪਿਆ ਆਪਾਂ ਪਾ ਕੇ ਤੇ ਕੰਮ ਵੱਢਣ ਵਾਲਾ ਕੰਮ ਟੋਟਲ ਹੀ ਆਪਣਾ ਇੱਧਰ ਦਾ ਜੋ ਵੱਢਣ ਵਾਲਾ ਸੀ ਉਹ ਫਤਿਹ ਹੋ ਚੁੱਕਿਆ ਹੈ। ਕਿਉਂ ਕਨਾਲ ਆਪਾਂ ਕਣਕ ਕੱਲ੍ਹ ਛੱਡ ਕੇ ਗਏ ਸੀ, ਜੋ ਆਪਣੇ ਤੋਂ ਰਹਿ ਗਈ ਸੀ, ਨਹੀਂ ਵੱਢੀ ਗਈ ਸੀ, ਤਾਂ ਇਹ 4 ਕਨਾਲਾਂ ਕਣਕ ਕੱਲ੍ਹ ਆਪਾਂ ਵੱਢ ਕੇ ਗਏ ਸੀ। ਇਹ ਤਾਂ ਲੇਟ ਹੋ ਗਿਆ ਸੀ ਕਿਉਂਕਿ ਇਹਦੇ 'ਚ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਘਾਹ ਬੂਟੀ ਤੱਲੀ ਜੀ ਬਹੁਤ ਹੀ ਜ਼ਿਆਦਾ ਸੀ, ਤਾਂ ਉਹਨੇ ਟਾਈਮ ਬਹੁਤ ਖਰਾਬ ਕੀਤਾ ਸੀ। ਤਾਂ ਖੈਰ ਕਣਕ ਵੱਢੀ ਗਈ। ਤਾਂ ਕੱਲ੍ਹ ਆਪਾਂ ਗੱਲ ਕਰਦੇ ਸੀ ਕਿ ਇਸ ਤੋਂ 6-7 ਸਾਲ ਪਹਿਲਾਂ ਲੋਕ ਅਕਸਰ ਹੱਥਾਂ ਤੇ ਕਣਕ ਵੱਢਿਆ ਕਰਦੇ ਸੀ। ਤਾਂ ਹੁਣ ਹੱਥਾਂ ਤੇ ਕਣਕ ਨਾ ਵੱਢਣ ਦਾ ਸਭ ਤੋਂ ਮੇਨ ਕਾਰਨ ਹੈ ਕਿ ਜਿਹੜਾ ਕੋਈ ਮਿਹਨਤਕਸ਼ ਲੋਕ, ਮਜ਼ਦੂਰ ਲੋਕ ਆ, ਉਹਨਾਂ ਨੂੰ ਪਹਿਲਾਂ ਇਹ ਉਮੀਦ ਹੁੰਦੀ ਸੀ ਕਿ ਅਸੀਂ ਕਿਸੇ ਵੀ ਛੋਟੇ ਮੋਟੇ ਜ਼ਿਮੀਂਦਾਰ ਦੀ ਕਣਕ ਵੱਢ ਕੇ ਤੇ ਉਹਨਾਂ ਤੋਂ ਦਾਣੇ ਲੈ ਲਾਂਗੇ, ਕਿਉਂ ਅੱਗੇ ਅਕਸਰ ਚੱਲਦੇ ਸੀ 4 ਮਣ, 5 ਮਣ ਲੋਕ ਦਾਣੇ ਲੈ ਲੈਂਦੇ ਸੀ ਕਿੱਲਾ ਕਣਕ ਵੱਢਣ ਦਾ, ਤੇ ਇੰਨੇ ਨਾਲ ਉਹਨਾਂ ਦਾ ਵਧੀਆ ਟਾਈਮ ਲੰਘ ਜਾਂਦਾ ਸੀ। ਤਾਂ ਜਦੋਂ ਦੀ 2 ਰੁਪਏ ਵਾਲੀ ਕਣਕ ਸਰਕਾਰ ਨੇ ਸਟਾਰਟ ਕੀਤੀ ਸੀ, ਤਾਂ ਉਹਦੇ ਕਰਕੇ ਵੀ ਬਹੁਤ ਸਾਰੇ ਲੋਕ ਇੱਦਾਂ ਦੇ ਹੋ ਗਏ ਕਿ ਕਣਕ ਉਹਨਾਂ ਨੂੰ ਫ੍ਰੀ ਮਿਲਣੀ ਸਟਾਰਟ ਹੋ ਗਈ। ਤਾਂ ਇਸ ਕਰਕੇ ਉਹਨਾਂ ਹੱਥਾਂ ਤੇ ਕਣਕ ਵੱਢਣ ਤੋਂ ਘਾਲੋ ਕਰ ਲਈ ਕਿ ਕਣਕ ਤਾਂ ਫ੍ਰੀ ਮਿਲ ਹੀ ਜਾਂਦੀ ਹੈ, ਤਾਂ ਚਲੋ ਜਿੰਨਾ ਵੀ ਕੋਈ ਹੋਰ ਮਿਹਨਤ ਹੋਏਗੀ ਕਰਕੇ ਖਾ ਲਵਾਂ ਕਰਾਂਗੇ, ਨਹੀਂ ਤਾਂ ਫਿਰ ਰੱਬ ਰਾਖਾ। ਤੇ ਕੁਛ ਲੋਕ ਪਹਿਲਾਂ ਤੂੜੀ ਤੇ ਕਣਕ ਬਹੁਤ ਵੱਢਦੇ ਸੀ ਕਿ ਜਿਵੇਂ ਕਿਸੇ ਦੀ ਕਣਕ ਉਹਨਾਂ ਲੈ ਲੈਣੀ ਕਿ ਹੱਥਾਂ ਤੇ ਕਣਕ ਵੀ ਆਪ ਵੱਢਣੀ, ਫਿਰ ਉਹਦੀ ਹੜੰਬੇ ਦੀ ਬਨਵਾਈ ਵੀ ਆਪ ਦੇਣੀ। ਤਾਂ ਜੋ ਕਿਸਾਨ ਸੀ, ਜ਼ਿਮੀਂਦਾਰ ਸੀ, ਜ਼ਮੀਨ ਦਾ ਮਾਲਕ, ਉਹਨੂੰ ਦਾਣੇ ਬਚਦੇ ਸੀ। ਤਾਂ ਉਹਦੇ ਵਿੱਚ ਵੀ ਕਾਫੀ ਲੋਕ ਖੁਸ਼ ਹੁੰਦੇ ਸੀ, ਜਿਨ੍ਹਾਂ ਦੇ ਕਈ 5-5, 6-6 ਕਿੱਲੇ ਜ਼ਮੀਨ ਹੁੰਦੀ ਸੀ, ਚਲੋ 1, 2-2 ਕਿੱਲੇ ਉਹ ਤੂੜੀ ਵਾਸਤੇ ਦੇ ਦਿੰਦੇ ਸੀ ਲੋਕਾਂ ਨੂੰ। ਤਾਂ ਹੁਣ ਉਹ ਵੀ ਕੰਮ ਬਿਲਕੁਲ ਹੀ ਖਤਮ ਹੋ ਗਿਆ ਕਿ ਪਹਿਲੀ ਤਾਂ ਗੱਲ ਲੋਕਾਂ ਨੇ ਡੰਗਰ ਹੀ ਰੱਖਣੋਂ ਛੱਡ ਤੇ ਕਿ ਮੁੱਲ ਦਾ ਦੁੱਧ ਲੈ ਕੇ ਅੱਧਾ ਕਿਲੋ, ਕਿਲੋ, ਉਹਦੇ ਨਾਲ ਗੁਜ਼ਾਰਾ ਕੀਤੀ ਜਾਂਦੇ ਹੈ। ਤੇ ਤਾਂ ਹੀ ਜਿਹਦੇ ਕਰਕੇ ਕਾਫੀ ਹੁਣ ਦੁੱਧ ਵੀ ਪੈਕਟਾਂ ਵਿੱਚ ਆਉਣ ਲੱਗ ਪਿਆ ਤੇ ਆਪਾਂ ਨੂੰ ਅਕਸਰ ਪਤਾ ਕਿੰਨੇ ਕੁ ਭਲਵਾਨ ਪੈਦਾ ਹੋ ਰਹੇ ਨੇ। ਨਹੀਂ ਤਾਂ ਪਹਿਲਾਂ ਘਰ ਦੀਆਂ ਮੱਝਾਂ ਦਾ ਜਦੋਂ ਦੁੱਧ ਪੀਂਦੇ ਸੀ ਤਾਂ ਤਾਕਤਾਂ ਪੂਰੀਆਂ ਸੀ, ਤਾਂ ਲੋਕ ਬਹੁਤ ਸਾਰੇ ਕੰਮ ਅਜਿਹੇ ਹੱਥਾਂ ਤੇ ਕਰਦੇ ਸੀ, ਜਿਹੜੇ ਅੱਜ ਹੱਥਾਂ ਨਾਲ ਨਾ ਕਰਕੇ ਤੇ ਮਸ਼ੀਨਾਂ ਤੇ ਕਰਨ ਲੱਗ ਗਏ ਜਾਂ ਕਰਵਾਉਣ ਲੱਗ ਗਏ।
ਤੇ ਕੁਛ ਲੋਕਾਂ ਦਾ ਇੱਕ ਰੋਸ ਇਹ ਬਹੁਤ ਵੱਡਾ ਰਹਿੰਦਾ ਹੈ ਕਿ ਜੋ ਵੱਡੇ ਜ਼ਿਮੀਂਦਾਰ ਨੇ, ਉਹ ਮਜ਼ਦੂਰ ਲੋਕਾਂ ਨੂੰ ਦਾਣੇ ਨਹੀਂ ਦਿੰਦੇ। ਤਾਂ ਉਸ ਗੱਲ ਕਰਕੇ ਮਜ਼ਦੂਰ ਵੀ ਆਪਦੀ ਜਗ੍ਹਾ ਪੱਕੇ ਹੋ ਗਏ ਨੇ ਕਿ ਜੇਕਰ ਸਾਨੂੰ ਜ਼ਿਮੀਂਦਾਰ ਦਾਣੇ ਨਹੀਂ ਦੇਗਾ ਮੁੱਲ, ਤੇ ਅਸੀਂ ਵੀ ਉਹਦਾ ਘੱਟ ਪੈਸਿਆਂ ਤੇ ਕੰਮ ਨਹੀਂ ਕਰਾਂਗੇ। ਕਿਉਂਕਿ ਦਿਹਾੜੀ ਨਾਰਮਲ ਦੀ ਗੱਲ ਕਰੀਏ ਤਾਂ 400 ਤੇ ਵੀ, 450 ਤੇ ਮਜ਼ਦੂਰ ਕਣਕ ਵੱਢਣ ਨੂੰ ਤਿਆਰ ਹੋ ਜਾਵੇ, ਜੇਕਰ ਜ਼ਿਮੀਂਦਾਰ ਵੀ ਉਹਨਾਂ ਨੂੰ ਉਹਨਾਂ ਦਾ ਜੋ ਬਣਦਾ ਹੱਕ ਦੇਵੇ। ਉਹ ਕਿਵੇਂ ਕਿ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਇੱਥੇ ਨਿੱਕੇ ਮੋਟੇ ਲੋਕਾਂ ਨੂੰ ਤਾਂ ਦਾਣੇ ਨਹੀਂ ਵੇਚਦੇ, ਤੇ ਦਾਣਾ ਮੰਡੀਆਂ 'ਚ ਜਾਂ ਕੋਈ ਹੋਰ ਕਾਫੀ ਇੱਦਾਂ ਦੇ ਸੋਲੋ ਲੱਗੇ ਹੋਏ ਆ। ਜਿਵੇਂ ਗੱਲ ਕਰਦੇ ਆ ਅਡਾਨੀਆਂ ਨੇ, ਮੋਗੇ ਦੇ ਕੋਲ ਕੋਈ ਡੱਗਰੂ ਪਿੰਡ ਹੈ ਤੇ ਉੱਥੇ ਸੋਲੋ ਲਾਇਆ ਹੋਇਆ ਜਿੱਥੇ ਉਹ ਕਣਕ ਸਟੋਰ ਕਰਦੇ ਆ। ਤਾਂ ਸਟੋਰ ਕਰਨ ਤੋਂ ਬਾਅਦ ਉਹੀ ਆਪਣੀ ਕਣਕ ਜੋ ਵੱਧ ਤੋਂ ਵੱਧ 25-30 ਰੁਪਏ ਲੈਂਦੇ ਹੋਣਗੇ, ਤੇ ਜਦੋਂ ਉਹਨਾਂ ਦੀ ਉਹ ਪਸਾਈ ਕਰਕੇ ਤੇ ਉਹਦਾ ਹੀ ਆਟਾ 40-40 ਰੁਪਏ ਕਿਲੋ, 50-50 ਰੁਪਏ ਕਿਲੋ ਆਪਣੇ ਵਰਗੇ ਲੋਕਾਂ ਨੂੰ ਹੀ ਉਹ ਵੇਚਦੇ ਹੈ। ਤਾਂ ਬਹੁਤ ਸਾਰੇ ਲੋਕ ਐਦਾਂ ਵੀ ਕਰਦੇ ਹੈ। ਤਾਂ ਮੇਰੀ ਜ਼ਿਮੀਂਦਾਰਾਂ ਨੂੰ ਇਹ ਬੇਨਤੀ ਹੈ ਕਿ ਜੇਕਰ ਤੁਹਾਡੇ ਕੋਲੋਂ ਕੋਈ ਮਜ਼ਦੂਰ ਕੋਈ ਦਾਣੇ ਲੈਂਦਾ ਜਾਂ ਕੋਈ ਕਣਕ ਪੁੱਛਦਾ ਹੈ, ਤਾਂ ਮੁੱਲ ਦੀ ਉਹਨਾਂ ਨੂੰ ਦੇ ਦਿਆ ਕਰੋ, ਕਿਉਂਕਿ ਉਹਨਾਂ ਦਾ ਇਹ ਫਿਰ ਗਿਲਾ ਸ਼ਿਕਵਾ ਨਾ ਕਿਸਾਨਾਂ ਨਾਲ ਰਹਿ ਜੇ ਕਿ ਕਿਸਾਨ ਜ਼ਿਮੀਂਦਾਰ ਸਾਨੂੰ ਦਿੰਦੇ ਨਹੀਂ, ਕਿਉਂਕਿ ਉਹਨਾਂ ਪੈਸੇ ਦੇਣੇ ਤੇ ਆਪਾਂ ਪੈਸੇ ਲੈਣੇ ਆ, ਤੇ ਪੈਸੇ ਦੇ ਲੈ ਕੇ ਤੇ ਜਿੰਨਾ ਵੀ ਨਿੱਕੇ ਮੋਟੇ ਲੋਕਾਂ ਦਾ ਸਹਿਯੋਗ ਹੈਗਾ, ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਪੰਜਾਬ ਹੈ ਤੇ ਪੰਜਾਬ ਦੀ ਧਰਤੀ ਦੇ ਵਿੱਚ ਅਕਸਰ ਹੀ ਇਸ ਤੋਂ ਪਹਿਲਾਂ ਕਦੇ ਕੋਈ ਐਦਾਂ ਦੀ ਗੱਲ ਦੇਖਣ ਨੂੰ ਨਹੀਂ ਮਿਲੀ ਸੀ, ਪਰ ਹੁਣ ਅਕਸਰ ਹੀ ਸਾਨੂੰ ਵੀ ਕਾਫੀ ਐਦਾਂ ਦੀਆਂ ਗੱਲਾਂ ਸੁਣਨ ਨੂੰ ਮਿਲੀਆਂ, ਕਿਉਂਕਿ ਕਾਫੀ ਲੋਕਾਂ ਨੇ ਕਿਹਾ ਕਿ ਲੋਕ ਦਾਣੇ ਨਹੀਂ ਦਿੰਦੇ ਜੋ ਵੱਡੇ ਕਿਸਾਨ ਹੈਗੇ ਆ। ਪਰ ਆਪਾਂ ਜੇ ਆਪਦੀ ਗੱਲ ਕਰੀਏ ਤਾਂ ਜਿੰਨੇ ਕੁ ਵੀ ਆਪਣੇ ਕੋਲ ਬਣਦਾ ਹੈ, ਜੇਕਰ ਕੋਈ ਭਰਾ ਆਪਣੇ ਤੋਂ ਪੁੱਛਦਾ ਹੈ ਤੇ ਆਪਾਂ ਜ਼ਰੂਰ ਉਹਨਾਂ ਦੀ ਹੈਲਪ ਕਰ ਦਈਦਾ, ਕਿਉਂਕਿ ਪੈਸੇ ਲੈ ਕੇ ਉਹਨਾਂ ਆਪਣੇ ਤੋਂ ਚੀਜ਼ ਲੈਣੀ ਹੁੰਦੀ ਹੈ। ਤਾਂ ਫਿਰ ਵੀ ਆਪਾਂ ਅਗਰ ਉਹਨਾਂ ਨੂੰ ਕਹਾਂਗੇ ਕਿ ਨਹੀਂ, ਤੂੰ ਕਿਤੋਂ ਹੋਰ ਲੈ ਲੈ, ਤਾਂ ਉਹ ਆਪਣੇ ਵਾਸਤੇ ਵੀ ਗੱਲ ਗਲਤ ਹੈ। ਤਾਂ ਬਾਕੀ ਕਣਕ ਤੁਸੀਂ ਦੇਖੀ ਹੈ, ਆਪਾਂ 5 ਕਨਾਲਾਂ ਕਣਕ ਹੱਥਾਂ ਤੇ ਵੱਢਣੀ ਸੀ, ਜਿਹਦੇ ਵਿੱਚੋਂ 4 ਕਨਾਲਾਂ ਆਪਾਂ ਲਾ ਕੇ ਲੇਬਰ ਤੇ ਨਾਲ ਆਪ ਲਾ ਕੇ ਵਢਾ ਲਈ ਸੀ, ਤੇ 1 ਕਨਾਲ ਆਪਣੀ ਕਣਕ ਇਹ ਹੈਗੀ ਆ, ਤੇ ਇਹ ਆਪਾਂ ਅੱਜ ਆਪ ਹੀ ਵੱਢ ਲਈ ਤੇ ਹੁਣ ਹੋ ਗਿਆ ਫਰੀ। ਹੁਣ ਕਣਕ ਬੰਨ੍ਹ ਕੇ ਤੇ ਉਸ ਤੋਂ ਬਾਅਦ ਹੜੰਬਾ ਮਿਲੇਗਾ ਤੇ ਕੱਢ ਕੇ ਇੱਥੋਂ ਫਰੀ ਹੋ ਕੇ ਤੇ ਜਦੋਂ ਹੀ ਕੰਬਾਈਨ ਮਿਲੇਗੀ ਤਾਂ ਜੋ ਆਪਣੀ ਕੰਬਾਈਨ ਤੇ ਵੱਢਣ ਵਾਲੀ ਕਣਕ ਆ, ਉਹ ਵੀ ਆਪਾਂ ਵੱਢਾਂਗੇ।
ਚਾਹ ਚੂਹ ਪੀ ਕੇ ਆਪਾਂ ਬਣਾਉਣ ਲੱਗ ਪਏ ਮੱਛਰ ਜਾਲੀ ਲਾਉਣ ਵਾਸਤੇ ਡੰਡੇ। ਤਾਂ ਬਾਲਣ ਆਪਣਾ ਕੋਈ ਬਹੁਤ ਜ਼ਿਆਦਾ ਮੋਟਾ ਆ ਤੇ ਕੋਈ ਬਹੁਤ ਜ਼ਿਆਦਾ ਪਤਲਾ ਆ। ਤਾਂ ਪੂਰੇ ਜਿਵੇਂ ਕਹਿ ਲਈਏ ਵੀ ਤਰਲੇ ਲੈਣ ਲੂਣ ਤੋਂ ਬਾਅਦ ਆਪਾਂ ਨੂੰ ਲੱਕੜਾਂ ਲੱਭ ਰਹੀਆਂ। ਆਪਣਾ ਭਲਵਾਨ ਉੱਪਰ ਕੋਠੇ ਤੇ ਚੜ੍ਹਿਆ ਹੈ, ਆਪਾਂ ਨੂੰ ਬਾਲਣ ਲਾਹ ਲਾਹ ਫੜਾਉਂਦਾ ਪਿਆ। ਜਿਹੜਾ ਆਪਾਂ ਨੂੰ ਠੀਕ ਲੱਗ ਰਿਹਾ ਲੱਕੜ, ਉਹਨੂੰ ਆਪਾਂ ਬਣਾਉਂਦੇ ਪਏ ਹਾਂ ਲਾਉਣ ਲਈ ਮੱਛਰ ਜਾਲੀ ਦੇ। ਤਾਂ ਬਾਕੀ ਆਪਾਂ ਉਵੇਂ ਥੱਲੇ ਰੱਖ ਲਾਂਗੇ ਤਾਂ ਜੋ ਇਹ ਬਾਲਣ ਆਪਣਾ ਬਾਲਿਆ ਜਾ ਸਕੇ। ਇਹ ਬਾਲਣ ਨੂੰ ਤਕਰੀਬਨ ਤਕਰੀਬਨ 2-3 ਸਾਲ ਹੋ ਗਏ ਛੱਤ ਦੇ ਉੱਪਰ ਪਏ ਨੂੰ। ਤੇ ਇਸੇ ਲਾਂ ਨਾਲ ਬਾਲਣ ਬਲ ਵੀ ਜਾਏਗਾ ਤੇ ਆਪਣੇ ਜੋ ਮੱਛਰ ਜਾਲੀਆਂ ਲਾਉਣ ਲਈ ਸੋਟੀਆਂ ਚਾਹੀਦੀਆਂ, ਉਹ ਵੀ ਆਪਣੇ ਹੱਥੀਂ ਆ ਜਾਣਗੀਆਂ। ਤਾਂ ਮੱਛਰ ਜਾਲੀ ਵਾਸਤੇ ਇਹ ਡੰਡੇ ਆਪਣੇ ਬਣ ਗਏ ਆ। 2.5-2 ਸਾਲ ਤੋਂ ਆਪਣੇ ਕੋਲ ਇਹ ਬਾਲਣ ਪਿਆ ਸੀ ਜੰਤਰ ਦਾ, ਤੇ ਬਾਲਾ ਆਪਾਂ ਹੈ ਨਹੀਂ ਜ਼ਿਆਦਾ, ਤੇ ਅੱਜ ਆਪਣੇ ਕੰਮ ਆ ਗਿਆ ਇਹ ਡੰਡੇ ਬਣਾਉਣ ਦੇ। ਤੇ ਇਹਦੇ ਤੇ ਲਾਵਾਂਗੇ ਹੁਣ ਆਪਾਂ ਮੱਛਰ ਜਾਲੀ, ਕਿਉਂ ਲਾਈਟ ਚਲੀ ਜਾਂਦੀ ਹੈ ਰਾਤ ਨੂੰ, ਕਣਕਾਂ ਪੱਕੀਆਂ ਹੋਈਆਂ ਤਾਂ ਮੱਛਰ ਬਹੁਤ ਜ਼ਿਆਦਾ ਹੁੰਦਾ ਰਾਤ ਫਿਰ। ਤੇ ਇਸ ਕਰਕੇ ਇਨਵਰਟਰ ਵੀ ਪੂਰੇ ਚੱਲਦੇ ਨਹੀਂ, ਕਿਉਂਕਿ ਚਾਰਜਰ ਨਹੀਂ ਪੂਰੇ ਹੁੰਦੇ ਲਾਈਟ ਘੱਟ ਹੋਣ ਕਰਕੇ। ਤੇ ਤਾਂ ਆਪਾਂ ਸੋਚਿਆ ਚਲੋ ਮੱਛਰ ਜਾਲੀ ਲਾ ਕੇ ਜਿੰਨਾ ਦਿਨ ਲਾਈਟ ਨਹੀਂ ਆਉਂਦੀ ਪੂਰੀ, ਤੇ ਇੱਦਾਂ ਆਪਾਂ ਰਾਤ ਕੱਟ ਲਿਆ ਕਰਾਂਗੇ। ਸ਼ਾਮ ਦਾ ਵੇਲਾ ਹੋ ਚੁੱਕਿਆ ਹੈ ਤੇ ਡੰਡੇ ਆਪਾਂ ਮੱਛਰ ਜਾਲੀ ਦੇ ਬਣਾ ਲਏ ਸੀ ਤੇ ਕਣਕ ਸੁਬਹ ਹੀ ਵੱਢ ਆਏ ਸੀ। ਤਾਂ ਹੁਣ ਲੈਂਦੇ ਤੁਹਾਡੇ ਤੋਂ ਇਜਾਜ਼ਤ ਤੇ ਅੱਜ ਦਾ ਵਲੋਗ ਇੱਥੇ ਕਰਦੇ ਸਮਾਪਤ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।